ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਇੱਕ ਮੁੰਡਾ ਮੋਟਰਸਾਈਕਲ ਤੇ ਜਾ ਰਿਹਾ ਸੀ ਤੇ ਉਸਨੇ ਹੈਲਮਟ ਲਾ ਰੱਖਿਆ ਸੀ। ਹੈਲਮਟ ਇੱਦਾਂ ਦਾ ਸੀ ਕਿ ਉਸਦੇ ਵਿੱਚੋਂ ਉਸਦਾ ਮੂੰਹ ਨਹੀਂ ਦਿਸ ਰਿਹਾ ਸੀ। ਥੋੜ੍ਹੀ ਦੂਰ ਉੱਥੇ ਇੱਕ ਕੁੜੀ ਬੱਕਰੀਆਂ ਚਾਰ ਰਹੀ ਸੀ ਤੇ ਉਹ ਮੁੰਡਾ ਮੋਟਰਸਾਈਕਲ ਲੈ ਕੇ ਉਸ ਕੁੜੀ ਕੋਲ ਚਲਾ ਜਾਂਦਾ ਹੈ। ਉਸ ਕੁੜੀ ਨੇ ਆਪਣੀ ਗੋਦੀ ਵਿੱਚ ਇੱਕ ਛੋਟਾ ਜਿਹਾ ਬੱਕਰੀ ਦਾ ਬੱਚਾ ਚੱਕ ਰੱਖਿਆ ਸੀ। ਉਹ ਮੁੰਡਾ ਉਸ ਕੁੜੀ ਨੂੰ ਪੁੱਛਦਾ ਕਿ ਤੁਸੀਂ ਇਹ ਬੱਚਾ ਵੇਚਣਾ, ਮੈਨੂੰ ਦੇ ਦਿਓ, ਮੈਨੂੰ ਇਸ ਬੱਚੇ ਦੀ ਲੋੜ ਹੈ। ਜਦੋਂ ਕੁੜੀ ਉਸ ਮੁੰਡੇ ਦੀ ਆਵਾਜ਼ ਸੁਣਦੀ ਹੈ ਤਾਂ ਉਹ ਕੁੜੀ ਇੱਕੋ ਦਮ ਹੈਰਾਨ ਹੋ ਜਾਂਦੀ ਹੈ। ਫਿਰ ਉਹ ਸੋਚਦੀ ਹੈ ਸ਼ਾਇਦ ਇਹ ਮੇਰਾ ਵਹਿਮ ਹੋਣਾ, ਤਾਂ ਕਰਕੇ ਉਹ ਕਹਿ ਦਿੰਦੀ ਹੈ ਕਿ ਇਹ ਤਾਂ ਹਜੇ ਬਹੁਤ ਛੋਟਾ ਹੈ, ਇਸ ਨੂੰ ਹਜੇ ਮੈਂ ਨਹੀਂ ਵੇਚਣਾ। ਫਿਰ ਮੋਟਰਸਾਈਕਲ ਵਾਲਾ ਮੁੰਡਾ ਕਹਿੰਦਾ ਕਿ ਮੈਂ ਇਸ ਦੇ ਤੈਨੂੰ ਚੰਗੇ ਪੈਸੇ ਦੇਵਾਂਗਾ, ਜੇ ਤੂੰ ਇਸ ਨੂੰ ਵੇਚਣਾ ਹੈ ਤਾਂ ਮੈਨੂੰ ਦੱਸ ਦੇ। ਪਰ ਉਹ ਕੁੜੀ ਮਨ੍ਹਾ ਕਰ ਦਿੰਦੀ ਹੈ। ਉਸ ਕੁੜੀ ਨੇ ਜਦੋਂ ਮੁੰਡੇ ਦੀ ਦੂਜੀ ਵਾਰ ਆਵਾਜ਼ ਸੁਣੀ ਸੀ ਤਾਂ ਉਸ ਨੂੰ ਲੱਗਿਆ ਕਿ ਉਸ ਦੀ ਆਵਾਜ਼ ਉਸ ਨੂੰ ਕੁਝ ਜਾਣੀ ਪਹਿਚਾਨੀ ਜਿਹੀ ਲੱਗੀ। ਫਿਰ ਉਹ ਉਸ ਮੁੰਡੇ ਨੂੰ ਹੈਲਮਟ ਲਾਹੁਣ ਵਾਸਤੇ ਕਹਿੰਦੀ ਹੈ ਕਿ ਤੁਸੀਂ ਹੈਲਮਟ ਲਾਹ ਕੇ ਗੱਲ ਕਰੋ। ਫਿਰ ਉਹ ਮੁੰਡਾ ਕਹਿੰਦਾ, ਮੈਂ ਕੋਈ ਚੋਰ ਚਕਾਰਾ ਨਹੀਂ ਆ ਜਿਹੜਾ ਹੈਲਮਟ ਲਾਹ ਕੇ ਗੱਲ ਕਰਾਂ, ਤੈਨੂੰ ਮੇਰੇ ਕੋਲੋਂ ਡਰਨ ਦੀ ਕੋਈ ਲੋੜ ਨਹੀਂ। ਪਰ ਕੁੜੀ ਕਹਿੰਦੀ, ਜੇ ਤੂੰ ਗੱਲ ਕਰਨੀ ਹੈ ਤਾਂ ਹੈਲਮਟ ਲਾਹੁਣਾ ਹੀ ਪਵੇਗਾ। ਫਿਰ ਜਿਵੇਂ ਹੀ ਉਹ ਮੁੰਡਾ ਹੈਲਮਟ ਲਾਹੁੰਦਾ ਤਾਂ ਕੁੜੀ ਉਸ ਨੂੰ ਦੇਖ ਕੇ ਇੱਕੋ ਦਮ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ। ਉਸ ਮੁੰਡੇ ਦੇ ਅੱਖਾਂ ਵਿੱਚ ਵੀ ਹੰਝੂ ਆ ਜਾਂਦੇ ਨੇ। ਦੋਸਤੋ, ਇਸ ਕਹਾਣੀ ਦੀ ਪੂਰੀ ਸੱਚਾਈ ਜਾਣਨ ਦੇ ਲਈ ਵੀਡੀਓ ਨੂੰ ਅੰਤ ਤੱਕ ਦੇਖਿਓ। ਜੇ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਰਿਓ ਤੇ ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਰੱਖਿਓ। ਬਰਨਾਲਾ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਾਜਵੀਰ ਨਾਮ ਦਾ ਮੁੰਡਾ ਰਹਿੰਦਾ ਸੀ, ਜੋ ਕਿ ਇੱਕ ਪ੍ਰਾਈਵੇਟ ਕੰਪਨੀ ਵਿੱਚ ਕੰਮ ਕਰਦਾ ਸੀ। ਉਸ ਨੂੰ ਤਨਖਾਹ ਵੀ ਚੰਗੀ ਮਿਲਦੀ ਸੀ ਤੇ ਉਸਦੇ ਪਰਿਵਾਰ ਵਿੱਚ ਉਸਦੇ ਪਾਪਾ ਤੇ ਉਸਦਾ ਵੱਡਾ ਭਰਾ, ਜਿਸ ਦਾ ਵਿਆਹ ਹੋ ਚੁੱਕਿਆ। ਤਾਂ ਫਿਰ ਰਾਜਵੀਰ, ਉਸਦੇ ਪਾਪਾ ਤੇ ਵੱਡਾ ਭਰਾ ਤੇ ਭਰਜਾਈ ਚਾਰੇ ਉਸ ਘਰ ਵਿੱਚ ਰਹਿੰਦੇ ਸੀ। ਉਹਨਾਂ ਕੋਲ ਜ਼ਮੀਨ ਜਾਇਦਾਦ ਵੀ ਚੰਗੀ ਸੀ। ਉਹਨਾਂ ਦੇ ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ, ਤਾਂ ਕਰਕੇ ਉਹਨਾਂ ਦਾ ਗੁਜ਼ਾਰਾ ਵਧੀਆ ਹੋ ਰਿਹਾ ਸੀ। ਤੇ ਰਾਜਵੀਰ ਜੋ ਵੀ ਪੈਸੇ ਕਮਾਉਂਦਾ ਸੀ, ਉਹ ਆਪਣੇ ਘਰ ਆਪਣੇ ਭਰਾ ਨੂੰ ਦੇ ਦਿੰਦਾ ਸੀ ਜਾਂ ਆਪਣੇ ਪਾਪਾ ਨੂੰ ਦੇ ਦਿੰਦਾ ਸੀ।
ਤਾਂ ਕਰਕੇ ਰਾਜਵੀਰ ਦੀ ਕਮਾਈ ਨਾਲ ਵੀ ਉਹਨਾਂ ਦੇ ਘਰ ਦਾ ਗੁਜ਼ਾਰਾ ਵਧੀਆ ਹੋ ਰਿਹਾ ਸੀ। ਸਭ ਦੀ ਜ਼ਿੰਦਗੀ ਬਹੁਤ ਵਧੀਆ ਤਰੀਕੇ ਨਾਲ ਲੰਘ ਰਹੀ ਸੀ। ਇਸੇ ਤਰ੍ਹਾਂ ਹੁਣ ਰਾਜਵੀਰ ਦੇ ਵਿਆਹ ਦੀ ਉਮਰ ਹੋ ਗਈ ਸੀ। ਉਸਦੇ ਪਾਪਾ ਉਸ ਵਾਸਤੇ ਇੱਕ ਕੁੜੀ ਲੱਭ ਕੇ ਉਸਦਾ ਵਿਆਹ ਕਰ ਦਿੰਦੇ ਹਨ। ਉਸ ਕੁੜੀ ਦਾ ਨਾਮ ਪ੍ਰੀਤ ਸੀ। ਪ੍ਰੀਤ ਇੱਕ ਸੰਸਕਾਰੀ ਕੁੜੀ ਹੈ। ਜਦੋਂ ਸਹੁਰੇ ਘਰ ਆਉਂਦੀ ਹੈ ਤਾਂ ਸਾਰਿਆਂ ਦੀ ਬਹੁਤ ਸੇਵਾ ਕਰਦੀ ਹੈ ਤੇ ਸਾਰਿਆਂ ਨੂੰ ਪ੍ਰੀਤ ਬਹੁਤ ਵਧੀਆ ਲੱਗਦੀ ਹੈ। ਪਰ ਹੁਣ ਰਾਜਵੀਰ ਜੋ ਵੀ ਪੈਸੇ ਕਮਾਉਂਦਾ, ਉਹ ਲਿਆ ਕੇ ਆਪਣੀ ਘਰਵਾਲੀ ਨੂੰ ਫੜਾ ਦਿੰਦਾ ਸੀ। ਇਹ ਗੱਲ ਉਸਦੇ ਭਰਾ ਤੇ ਭਰਜਾਈ ਨੂੰ ਚੰਗੀ ਨਹੀਂ ਲੱਗਦੀ ਸੀ, ਤਾਂ ਕਰਕੇ ਉਹ ਰਾਜਵੀਰ ਨਾਲ ਜਲਨ ਮਹਿਸੂਸ ਕਰਦੇ ਨੇ। ਇਸੇ ਤਰ੍ਹਾਂ ਦਿਨ ਲੰਘ ਰਹੇ ਸੀ। ਇੱਕ ਦਿਨ ਪ੍ਰੀਤ ਰਾਜਵੀਰ ਨੂੰ ਕਹਿੰਦੀ ਹੈ ਕਿ ਮੇਰੇ ਮੰਮੀ ਪਾਪਾ ਬਜ਼ੁਰਗ ਨੇ, ਕਿਉਂਕਿ ਪ੍ਰੀਤ ਦੇ ਘਰ ਕੋਈ ਨਹੀਂ ਸੀ। ਉਸਦੇ ਘਰ ਉਸਦੇ ਮੰਮੀ ਪਾਪਾ ਤੇ ਉਸਦੀ ਇੱਕ ਵੱਡੀ ਭੈਣ ਸੀ ਤੇ ਵੱਡੀ ਭੈਣ ਦਾ ਵੀ ਵਿਆਹ ਹੋ ਗਿਆ। ਹੁਣ ਪ੍ਰੀਤ ਦੀ ਮੰਮੀ ਪਾਪਾ ਘਰ ਵਿੱਚ ਇਕੱਲੇ ਰਹਿੰਦੇ ਸੀ, ਤਾਂ ਕਰਕੇ ਉਹ ਰਾਜਵੀਰ ਨੂੰ ਕਹਿੰਦੀ ਹੈ ਕਿ ਮੇਰੇ ਮੰਮੀ ਪਾਪਾ ਇਕੱਲੇ ਰਹਿੰਦੇ ਨੇ ਤੇ ਮੈਂ ਉਹਨਾਂ ਕੋਲ ਜਾ ਕੇ ਰਹਿਣਾ ਚਾਹੁੰਦੀ ਹਾਂ। ਤੁਸੀਂ ਤਾਂ ਡਿਊਟੀ 'ਤੇ ਚਲੇ ਜਾਂਦੇ ਹੋ, ਕਿਉਂਕਿ ਰਾਜਵੀਰ ਦੀ ਦੂਜੇ ਸ਼ਹਿਰ ਵਿੱਚ ਜੋਬ ਸੀ। ਕਈ ਕਈ ਦਿਨ ਉਹ ਘਰੇ ਨਹੀਂ ਆਉਂਦਾ ਸੀ। ਤਾਂ ਕਰਕੇ ਮੈਂ ਆਪਣੇ ਪੇਕੇ ਘਰ ਜਾ ਕੇ ਰਹਿਣਾ ਚਾਹੁੰਦੀ ਹਾਂ ਤੇ ਆਪਣੇ ਮੰਮੀ ਪਾਪਾ ਦੀ ਸੇਵਾ ਕਰਨਾ ਚਾਹੁੰਦੀ ਹਾਂ। ਤਾਂ ਫਿਰ ਰਾਜਵੀਰ ਪ੍ਰੀਤ ਨੂੰ ਹਾਂ ਕਰ ਦਿੰਦਾ ਤੇ ਫਿਰ ਪ੍ਰੀਤ ਆਪਣੇ ਮੰਮੀ ਪਾਪਾ ਕੋਲ ਆ ਕੇ ਉਹਨਾਂ ਦੀ ਸੇਵਾ ਕਰਨ ਲੱਗ ਜਾਂਦੀ ਹੈ। ਹੁਣ ਰਾਜਵੀਰ ਜਦੋਂ ਵੀ ਛੁੱਟੀ ਆਉਂਦਾ ਤਾਂ ਉਹ ਸਿੱਧਾ ਪ੍ਰੀਤ ਕੋਲ ਜਾਂਦਾ ਤੇ ਉਸੇ ਨੂੰ ਹੀ ਉਹ ਪੈਸੇ ਦਿੰਦਾ। ਇਹ ਗੱਲ ਰਾਜਵੀਰ ਦੇ ਪਰਿਵਾਰ ਵਾਲਿਆਂ ਨੂੰ ਚੰਗੀ ਨਹੀਂ ਲੱਗਦੀ। ਫਿਰ ਉਹ ਰਾਜਵੀਰ ਨੂੰ ਉਂਗਲਾਂ ਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਉਹ ਰਾਜਵੀਰ ਨੂੰ ਪ੍ਰੀਤ ਦੇ ਖਿਲਾਫ ਭੜਕਾਉਣਾ ਸ਼ੁਰੂ ਕਰ ਦਿੰਦੇ ਨੇ। ਪ੍ਰੀਤ ਦੀਆਂ ਮਨਘੜਤ ਗੱਲਾਂ ਬਣਾ ਕੇ ਰਾਜਵੀਰ ਨੂੰ ਦੱਸਦੇ ਨੇ। ਪਹਿਲਾਂ ਤਾਂ ਰਾਜਵੀਰ ਉਹਨਾਂ ਦੀਆਂ ਗੱਲਾਂ ਨਹੀਂ ਸੁਣਦਾ, ਪਰ ਫਿਰ ਹੌਲੀ-ਹੌਲੀ ਉਹ ਉਹਨਾਂ ਦੀਆਂ ਗੱਲਾਂ 'ਤੇ ਭਰੋਸਾ ਕਰਨ ਲੱਗ ਜਾਂਦਾ ਹੈ। ਇਸ ਕਰਕੇ ਉਹ ਪ੍ਰੀਤ ਨਾਲ ਲੜਾਈ ਝਗੜਾ ਕਰਨ ਲੱਗ ਜਾਂਦਾ ਹੈ। ਦੋਨਾਂ ਵਿਚਾਲੇ ਹਰ ਰੋਜ਼ ਲੜਾਈ ਹੋਣ ਲੱਗੀ ਤੇ ਬਹਿਸ ਵੀ ਹੋਣ ਲੱਗੀ ਸੀ। ਇੱਕ ਵਾਰ ਰਾਜਵੀਰ ਸਿੱਧਾ ਆਪਣੇ ਘਰ ਆਉਂਦਾ ਹੈ। ਘਰ ਆਉਣ ਤੋਂ ਬਾਅਦ ਉਸਦੇ ਭਰਾ ਭਰਜਾਈ ਉਸਨੂੰ ਉਂਗਲਾਂ ਲਾਉਂਦੇ ਨੇ ਤੇ ਉਸਨੂੰ ਬਹੁਤ ਭੜਕਾ ਦਿੰਦੇ ਨੇ। ਉਸ ਤੋਂ ਬਾਅਦ ਰਾਜਵੀਰ ਸਿੱਧਾ ਪ੍ਰੀਤ ਕੋਲ ਜਾਂਦਾ ਹੈ ਤੇ ਪ੍ਰੀਤ ਨਾਲ ਜਾ ਕੇ ਲੜਾਈ ਝਗੜਾ ਕਰਦਾ ਹੈ। ਪ੍ਰੀਤ ਦਾ ਕੋਈ ਕਸੂਰ ਨਹੀਂ ਸੀ, ਇਸ ਕਰਕੇ ਪ੍ਰੀਤ ਉਸ ਦੀਆਂ ਗੱਲਾਂ ਨੂੰ ਬਰਦਾਸ਼ਤ ਨਹੀਂ ਕਰਦੀ। ਉਸ 'ਤੇ ਬੇਵਜ੍ਹਾ ਇਲਜ਼ਾਮ ਲਾਇਆ ਜਾਂਦਾ ਹੈ ਤੇ ਉਸਨੂੰ ਐਵੇਂ ਤੰਗ ਕੀਤਾ ਜਾਵੇ, ਤਾਂ ਕਰਕੇ ਉਹ ਵੀ ਇਹਨਾਂ ਲੜਾਈਆਂ ਤੋਂ ਤੰਗ ਆ ਚੁੱਕੀ ਸੀ। ਰਾਜਵੀਰ ਦੇ ਭਰਾ ਭਰਜਾਈ ਨੇ ਰਾਜਵੀਰ ਨੂੰ ਤਲਾਕ ਲੈਣ ਵਾਸਤੇ ਭੜਕਾਇਆ ਸੀ, ਤਾਂ ਫਿਰ ਰਾਜਵੀਰ ਜਾ ਕੇ ਪ੍ਰੀਤ ਨੂੰ ਕਹਿ ਦਿੰਦਾ ਹੈ, ਮੈਂ ਤੇਰੇ ਕੋਲੋਂ ਤਲਾਕ ਲੈਣਾ ਚਾਹੁੰਦਾ ਹਾਂ। ਪ੍ਰੀਤ ਨੂੰ ਇਹ ਗੱਲ ਸੁਣ ਕੇ ਬਹੁਤ ਜ਼ਿਆਦਾ ਹੈਰਾਨੀ ਹੁੰਦੀ ਹੈ ਕਿ ਉਸ ਦਾ ਪਤੀ, ਜਿਸ ਨੂੰ ਉਹ ਇੰਨਾ ਪਿਆਰ ਕਰਦੀ ਹੈ, ਉਸ ਦਾ ਪਤੀ ਉਸ ਤੋਂ ਤਲਾਕ ਲੈਣਾ ਚਾਹੁੰਦਾ ਹੈ, ਪਰ ਪ੍ਰੀਤ ਕੁਝ ਨਹੀਂ ਕਰ ਸਕਦੀ ਸੀ। ਉਸਨੇ ਸਭ ਕੁਝ ਕਰਕੇ ਵੇਖ ਲਿਆ ਸੀ, ਰਾਜਵੀਰ ਤੇ ਕਿਸੇ ਵੀ ਗੱਲ ਦਾ ਕੋਈ ਅਸਰ ਨਹੀਂ ਹੋ ਰਿਹਾ। ਫਿਰ ਦੋਨਾਂ ਦਾ ਤਲਾਕ ਹੋ ਜਾਂਦਾ ਹੈ, ਦੋਵੇਂ ਵੱਖ ਹੋ ਜਾਂਦੇ ਨੇ। ਉਸ ਤੋਂ ਬਾਅਦ ਰਾਜਵੀਰ ਫਿਰ ਆਪਣੇ ਕੰਮ ਤੇ ਉਸੇ ਤਰ੍ਹਾਂ ਜਾਣ ਲੱਗ ਜਾਂਦਾ ਹੈ ਤੇ ਉਹ ਆਪਣੀ ਸਾਰੀ ਕਮਾਈ ਆਪਣੇ ਘਰਦਿਆਂ ਨੂੰ ਫੜਾਉਣ ਲੱਗ ਜਾਂਦਾ ਹੈ। ਫਿਰ ਇੱਕ ਦਿਨ ਕੰਪਨੀ ਦੇ ਵਿੱਚ ਰਾਜਵੀਰ ਦਾ ਛੋਟਾ ਜਿਹਾ ਇੱਕ ਐਕਸੀਡੈਂਟ ਹੋ ਜਾਂਦਾ ਹੈ ਤੇ ਉਸ ਦੀ ਬਾਂਹ ਤੇ ਸੱਟ ਲੱਗ ਜਾਂਦੀ ਹੈ। ਉਸ ਦੀ ਬਾਂਹ ਤੇ ਫ੍ਰੈਕਚਰ ਹੋ ਜਾਂਦਾ ਹੈ ਤੇ ਡਾਕਟਰ ਉਸ ਦੀ ਬਾਂਹ ਤੇ ਪਲਾਸਟਰ ਕਰ ਦਿੰਦਾ ਹੈ। ਫਿਰ ਉਹ ਸੋਚਦਾ ਕਿ ਇੱਥੇ ਰਹਿਣ ਨਾਲੋਂ ਤਾਂ ਚੰਗਾ ਹੈ ਮੈਂ ਆਪਣੇ ਘਰ ਜਾ ਕੇ ਰਹਾਂ, ਉੱਥੇ ਮੈਂ ਚੰਗਾ ਖਾਵਾਂ ਪੀਵਾਂਗਾ ਤੇ ਮੇਰੀ ਬਾਂਹ ਛੇਤੀ ਠੀਕ ਹੋ ਜਾਵੇਗੀ, ਕਿਉਂਕਿ ਡਾਕਟਰ ਨੇ ਉਸ ਨੂੰ ਕਿਹਾ ਸੀ ਜਿੰਨਾ ਤੂੰ ਆਪਣੀ ਸਿਹਤ ਦਾ ਖਿਆਲ ਰੱਖੇਂਗਾ, ਓਨੀ ਜਲਦੀ ਤੇਰੀ ਬਾਂਹ ਠੀਕ ਹੋ ਜਾਵੇਗੀ। ਤਾਂ ਕਰਕੇ ਉਹ ਆਪਣੇ ਘਰ ਆ ਗਿਆ ਸੀ ਤੇ ਘਰ ਆ ਕੇ ਰਹਿਣ ਲੱਗਿਆ ਸੀ। ਭਰਾ ਤੇ ਭਾਬੀ ਉਸ ਨੂੰ ਕਹਿੰਦੇ ਰਹਿੰਦੇ ਸੀ ਕਿ ਤੇਰਾ ਕੰਮ ਛੁੱਟ ਗਿਆ, ਹੁਣ ਤੇਰੇ ਕੰਮ ਦਾ ਕੀ ਹੋਵੇਗਾ। ਹੌਲੀ-ਹੌਲੀ ਰਾਜਵੀਰ ਨੂੰ ਪਤਾ ਲੱਗਦਾ ਹੈ ਕਿ ਸਭ ਉਸਦੇ ਪੈਸੇ ਪਿੱਛੇ ਸੀ, ਜੋ ਪੈਸੇ ਉਹ ਘਰੇ ਦਿੰਦਾ ਸੀ, ਇਸੇ ਕਰਕੇ ਉਹ ਉਸਦੀ ਇੱਜ਼ਤ ਕਰਦੇ ਸੀ। ਜਿਵੇਂ ਰਾਜਵੀਰ ਥੋੜ੍ਹਾ ਜਿਹਾ ਠੀਕ ਹੁੰਦਾ ਹੈ ਤੇ ਉਸਦੇ ਭਰਾ ਭਾਬੀ ਉਸ ਨੂੰ ਦਬਾਅ ਦੇਣ ਲੱਗ ਜਾਂਦੇ ਨੇ ਕਿ ਤੂੰ ਆਪਣੇ ਕੰਮ ਤੇ ਜਾ, ਤੇਰੀ ਤਨਖਾਹ ਵੀ ਰੁਕੀ ਹੋਈ ਹੈ, ਤੂੰ ਜਾਂਦਾ ਕਿਉਂ ਨਹੀਂ? ਤਾਂ ਰਾਜਵੀਰ ਨੂੰ ਹੈਰਾਨੀ ਹੁੰਦੀ ਹੈ ਕਿ ਮੈਂ ਇਹਨਾਂ ਵਾਸਤੇ ਇੰਨਾ ਕੀਤਾ, ਮੈਂ ਹਰ ਵਾਰ ਤਨਖਾਹ ਇਹਨਾਂ ਨੂੰ ਦਿੰਦਾ ਸੀ ਤੇ ਇਹਨਾਂ ਦੇ ਕਹਿਣ ਤੇ ਆਪਣੀ ਘਰਵਾਲੀ ਨੂੰ ਮੈਂ ਤਲਾਕ ਵੀ ਦੇ ਦਿੱਤਾ। ਐਵੇਂ ਕਰਦੇ ਉਸਦਾ ਮਨ ਆਪਣੇ ਘਰਦਿਆਂ ਤੋਂ ਅੱਕ ਜਾਂਦਾ ਹੈ ਤੇ ਉਹ ਰਿਸ਼ਤੇਦਾਰਾਂ ਤੇ ਪੰਚਾਇਤ ਨੂੰ ਬੁਲਾ ਕੇ ਆਪਣੇ ਘਰਦਿਆਂ ਨੂੰ ਕਹਿ ਦਿੰਦਾ ਕਿ ਮੈਨੂੰ ਮੇਰਾ ਹਿੱਸਾ ਦੇ ਦਿਓ, ਮੈਂ ਤੁਹਾਡੇ ਤੋਂ ਅਲੱਗ ਰਹਿਣਾ ਚਾਹੁੰਦਾ ਹਾਂ। ਫਿਰ ਉਹ ਆਪਣਾ ਹਿੱਸਾ ਲੈ ਕੇ ਅਲੱਗ ਹੋ ਜਾਂਦਾ ਹੈ ਤੇ ਰਾਜਵੀਰ ਨੇ ਥੋੜ੍ਹੇ ਬਹੁਤ ਪੈਸੇ ਜਮ੍ਹਾਂ ਕੀਤੇ ਸੀ ਤੇ ਉਸ ਨਾਲ ਆਪਣਾ ਇੱਕ ਵਧੀਆ ਘਰ ਬਣਾਉਂਦਾ ਹੈ। ਜਦੋਂ ਰਾਜਵੀਰ ਘਰ ਬਣਾ ਰਿਹਾ ਸੀ ਤਾਂ ਰਾਜਵੀਰ ਦੇ ਘਰ ਦੇ ਕਹਿੰਦੇ ਨੇ ਕਿ ਤੂੰ ਇਸ ਘਰ ਦਾ ਕੀ ਕਰੇਂਗਾ, ਤੂੰ ਤਾਂ ਇਕੱਲਾ ਹੈ ਤੇ ਤੂੰ ਇਕੱਲਾ ਇਸ ਘਰ ਵਿੱਚ ਕਿਵੇਂ ਰਹੇਂਗਾ? ਤਾਂ ਰਾਜਵੀਰ ਕਹਿੰਦਾ ਕਿ ਤੁਹਾਨੂੰ ਮੇਰੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਮੈਂ ਇਕੱਲਾ ਹੀ ਠੀਕ ਹਾਂ। ਰਾਜਵੀਰ ਉਸ ਤੋਂ ਬਾਅਦ ਆਪਣੀ ਜੌਬ ਤੇ ਜਾਂਦਾ ਹੈ। ਜਦੋਂ ਵੀ ਉਹ ਆਉਂਦਾ ਹੈ ਤੇ ਆਪਣੇ ਘਰ ਵਿੱਚ ਰਹਿੰਦਾ ਹੁੰਦਾ ਸੀ ਤੇ ਉਹ ਇਕੱਲਾ ਹੀ ਰਹਿਣ ਲੱਗ ਗਿਆ ਸੀ। ਇੱਕ ਰਾਤ ਉਹ ਪਿਆ ਸੋਚਣ ਲੱਗ ਗਿਆ ਕਿ ਮੈਂ ਆਪਣੀ ਘਰਵਾਲੀ ਨਾਲ ਬਹੁਤ ਧੱਕਾ ਕੀਤਾ ਹੈ, ਮੈਂ ਆਪਣੇ ਘਰਦਿਆਂ ਦੇ ਪਿੱਛੇ ਲੱਗ ਕੇ ਉਸ ਨੂੰ ਤਲਾਕ ਦੇ ਦਿੱਤਾ। ਉਸ ਦਾ ਪਤਾ ਕਰਕੇ ਆਵਾਂ ਕਿ ਉਹ ਕਿਸ ਹਾਲ 'ਚ ਹੈ। ਇਸ ਲਈ ਉਹ ਸਵੇਰੇ ਹੀ ਜਾਣ ਦਾ ਮਨ ਬਣਾ ਲੈਂਦਾ ਹੈ ਤੇ ਮੋਟਰਸਾਈਕਲ ਲੈ ਕੇ ਸਿਰ ਤੇ ਹੈਲਮਟ ਲਗਾ ਲਿਆ, ਜਿਹਦੇ ਵਿੱਚੋਂ ਉਸਦਾ ਮੂੰਹ ਨਾ ਕਿਸੇ ਨੂੰ ਦਿਖੇ। ਤਾਂ ਕਰਕੇ ਉਹ ਆਪਣੇ ਸਹੁਰੇ ਪਿੰਡ ਚਲਾ ਜਾਂਦਾ ਹੈ ਤੇ ਸਹੁਰਿਆਂ ਦੇ ਦਰਵਾਜ਼ੇ ਕੋਲ ਜਾ ਕੇ ਮੋਟਰਸਾਈਕਲ ਰੋਕਦਾ। ਉਹ ਦੇਖਦਾ ਕਿ ਉਸਦੀ ਘਰਵਾਲੀ ਉਸਨੂੰ ਦਿਸ ਜਾਵੇਗੀ, ਪਰ ਉਹ ਨਹੀਂ ਦਿਖਾਈ ਦਿੰਦੀ। ਉਸਦਾ ਸੱਸ ਤੇ ਸਹੁਰਾ ਵਿਹੜੇ ਵਿੱਚ ਬੈਠੇ ਸੀ ਤੇ ਥੋੜ੍ਹੀ ਦੇਰ ਬਾਅਦ ਉਸਦੀ ਸੱਸ ਆ ਕੇ ਉਸਨੂੰ ਪੁੱਛਦੀ ਹੈ ਕਿ ਹਾਂ ਪੁੱਤ, ਕਿਸ ਨੂੰ ਮਿਲਣਾ? ਤਾਂ ਰਾਜਵੀਰ ਕਹਿੰਦਾ ਕਿ ਮੈਂ ਇੱਥੇ ਕਿਸੇ ਦੋਸਤ ਦਾ ਇੰਤਜ਼ਾਰ ਕਰ ਰਿਹਾ ਤੇ ਉਹ ਆਉਣ ਵਾਲਾ ਹੀ ਹੈ। ਇਹ ਸੁਣ ਉਸਦੀ ਸੱਸ ਵਾਪਸ ਚਲੀ ਗਈ ਸੀ। ਰਾਜਵੀਰ ਉੱਥੇ ਇੱਕ ਘੰਟਾ ਇੰਤਜ਼ਾਰ ਕਰਦਾ ਹੈ ਆਪਣੀ ਘਰਵਾਲੀ ਦਾ, ਪਰ ਉਸਦੀ ਘਰਵਾਲੀ ਉਸਨੂੰ ਕਿਤੇ ਦਿਖਾਈ ਨਹੀਂ ਦਿੱਤੀ। ਤਾਂ ਕਰਕੇ ਉਹ ਨਿਰਾਸ਼ ਹੋ ਕੇ ਵਾਪਿਸ ਆ ਜਾਂਦਾ ਹੈ ਤੇ ਜਦੋਂ ਉਹ ਵਾਪਸ ਸੜਕ ਤੇ ਜਾ ਰਿਹਾ ਹੁੰਦਾ ਤਾਂ ਉਸਦੀ ਨਜ਼ਰ ਇੱਕ ਬੱਕਰੀਆਂ ਚਾਰਨ ਵਾਲੀ ਕੁੜੀ ਉੱਪਰ ਪੈਂਦੀ ਹੈ ਤੇ ਉਸਨੂੰ ਲੱਗਦਾ ਕਿ ਜਿਵੇਂ ਉਹ ਉਸਦੀ ਘਰਵਾਲੀ ਪ੍ਰੀਤ ਹੋਵੇ। ਤਾਂ ਕਰਕੇ ਉਹ ਉਸਦੇ ਕੋਲ ਚਲਾ ਜਾਂਦਾ। ਉਸ ਕੁੜੀ ਨੇ ਗੋਦੀ ਵਿੱਚ ਇੱਕ ਛੋਟਾ ਬੱਕਰੀ ਦਾ ਬੱਚਾ ਚੱਕ ਰੱਖਿਆ ਸੀ। ਤਾਂ ਕਰਕੇ ਉਸਨੂੰ ਜਾ ਕੇ ਰਾਜਵੀਰ ਪੁੱਛਦਾ ਹੈ ਕਿ ਆਹ ਬੱਕਰੀ ਦਾ ਬੱਚਾ ਮੈਨੂੰ ਚਾਹੀਦਾ ਹੈ, ਕੀ ਤੁਸੀਂ ਵੇਚਣਾ? ਉਹ ਕੁੜੀ ਦੂਜੇ ਪਾਸੇ ਮੂੰਹ ਕਰਕੇ ਖੜ੍ਹੀ ਸੀ। ਜਿਵੇਂ ਹੀ ਇੱਕੋ ਦਮ ਰਾਜਵੀਰ ਵੱਲ ਮੂੰਹ ਕਰਦੀ ਹੈ ਤਾਂ ਉਸਨੂੰ ਦੇਖ ਕੇ ਰਾਜਵੀਰ ਇੱਕਦਮ ਹੈਰਾਨ ਰਹਿ ਜਾਂਦਾ ਹੈ, ਕਿਉਂਕਿ ਇਹ ਉਸਦੀ ਘਰਵਾਲੀ ਪ੍ਰੀਤ ਸੀ ਤੇ ਬਿਲਕੁਲ ਪਤਲੀ ਹੋ ਚੁੱਕੀ ਸੀ। ਉਸਨੂੰ ਦੇਖਣ ਤੋਂ ਬਾਅਦ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਉਹ ਬਹੁਤ ਜ਼ਿਆਦਾ ਦੁਖੀ ਹੋਵੇ। ਤਾਂ ਕਰਕੇ ਰਾਜਵੀਰ ਆਪਣੀ ਪਹਿਚਾਣ ਲੁਕਾਈ ਰੱਖਦਾ ਤੇ ਉਸਨੂੰ ਪਤਾ ਨਹੀਂ ਲੱਗਣ ਦੇਣਾ ਚਾਹੁੰਦਾ ਸੀ। ਪਰ ਪ੍ਰੀਤ ਨੂੰ ਵਹਿਮ ਹੋ ਗਿਆ ਸੀ ਕਿ ਇਹ ਆਵਾਜ਼ ਮੈਂ ਕਿਤੇ ਸੁਣੀ ਹੈ, ਪਰ ਉਹ ਜ਼ਿਆਦਾ ਧਿਆਨ ਨਹੀਂ ਦਿੰਦੀ। ਫਿਰ ਰਾਜਵੀਰ ਜਦੋਂ ਉਸਨੂੰ ਦੁਬਾਰਾ ਪੁੱਛਦਾ ਹੈ ਕਿ ਇਸ ਦੇ ਮੈਂ ਚੰਗੇ ਪੈਸੇ ਦੇ ਦੇਵਾਂਗਾ, ਜੇ ਤੁਸੀਂ ਵੇਚਣਾ ਹੋਵੇ ਤਾਂ ਦੱਸ ਦਿਓ। ਜਦੋਂ ਦੂਜੀ ਵਾਰ ਪ੍ਰੀਤ ਆਵਾਜ਼ ਸੁਣਦੀ ਹੈ ਤੇ ਉਸਨੂੰ ਯਕੀਨ ਹੋ ਜਾਂਦਾ ਇਹ ਤਾਂ ਉਸਦਾ ਪਤੀ ਰਾਜਵੀਰ ਹੈ। ਤਾਂ ਕਰਕੇ ਉਸਨੂੰ ਹੈਲਮਟ ਲਾਹੁਣ ਵਾਸਤੇ ਕਹਿੰਦੀ ਹੈ ਤਾਂ ਰਾਜਵੀਰ ਕਹਿ ਦਿੰਦਾ, ਮੈਂ ਕੋਈ ਚੋਰ ਉਚੱਕਾ ਨਹੀਂ ਆਂ, ਮੈਂ ਇੱਕ ਸ਼ਰੀਫ ਬੰਦਾ ਹਾਂ। ਤਾਂ ਕਰਕੇ ਪ੍ਰੀਤ ਕਹਿੰਦੀ ਹੈ, ਜੇ ਤੂੰ ਗੱਲ ਕਰਨੀ ਹੈ ਤਾਂ ਤੈਨੂੰ ਆਪਣਾ ਹੈਲਮਟ ਲਾਹੁਣਾ ਹੀ ਪੈਣਾ ਹੈ। ਤਾਂ ਫਿਰ ਜਿਵੇਂ ਹੀ ਰਾਜਵੀਰ ਹੈਲਮਟ ਲਾਹੁੰਦਾ ਤਾਂ ਪ੍ਰੀਤ ਉਸਨੂੰ ਦੇਖ ਕੇ ਜ਼ੋਰ-ਜ਼ੋਰ ਨਾਲ ਰੋਣ ਲੱਗ ਜਾਂਦੀ ਹੈ। ਉਸਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਉਸਨੂੰ ਰੋਂਦਾ ਦੇਖ ਰਾਜਵੀਰ ਵੀ ਇੱਕੋ ਦਮ ਡਰ ਗਿਆ ਕਿ ਪਤਾ ਨਹੀਂ ਪ੍ਰੀਤ ਨੂੰ ਇੱਕੋ ਦਮ ਕੀ ਹੋ ਗਿਆ, ਕਿਉਂਕਿ ਪ੍ਰੀਤ ਨੇ ਆਪਣੀ ਮੰਗ ਵਿੱਚ ਸੰਧੂਰ ਵੀ ਲਾ ਰੱਖਿਆ ਸੀ। ਤੇ ਰਾਜਵੀਰ ਸੋਚ ਰਿਹਾ ਸੀ ਸ਼ਾਇਦ ਪ੍ਰੀਤ ਨੇ ਦੂਜਾ ਵਿਆਹ ਕਰਵਾ ਲਿਆ, ਪਰ ਹੁਣ ਰੋ ਕਿਉਂ ਰਹੀ ਹੈ, ਇਹ ਗੱਲ ਰਾਜਵੀਰ ਨੂੰ ਨਹੀਂ ਪਤਾ। ਇੰਨੇ ਨੂੰ ਉੱਥੇ ਜੋ ਉਸਦੇ ਪਿੰਡ ਵਾਲੀਆਂ ਹੋਰ ਕੁੜੀਆਂ ਤੇ ਔਰਤਾਂ ਬੱਕਰੀਆਂ ਚਾਰ ਰਹੀਆਂ ਸੀ, ਉਸਨੂੰ ਰੋਂਦਾ ਦੇਖ ਸਾਰੀਆਂ ਉੱਥੇ ਇਕੱਠੀਆਂ ਹੋ ਜਾਂਦੀਆਂ। ਉਹਨਾਂ ਵਿੱਚੋਂ ਇੱਕ ਪ੍ਰੀਤ ਦੀ ਤਾਈ, ਜੋ ਕਿ ਰਾਜਵੀਰ ਨੂੰ ਚੰਗੀ ਤਰ੍ਹਾਂ ਜਾਣਦੀ ਸੀ, ਉਹ ਰਾਜਵੀਰ ਨੂੰ ਆ ਕੇ ਪੁੱਛਦੀ ਹੈ ਕਿ ਰਾਜਵੀਰ, ਤੂੰ ਇੱਥੇ ਕੀ ਲੈਣ ਆਇਆ? ਤਾਂ ਫਿਰ ਰਾਜਵੀਰ ਕਹਿੰਦਾ ਕਿ ਇਹ ਗੱਲ ਤਾਂ ਮੈਂ ਬਾਅਦ ਵਿੱਚ ਦੱਸਾਂਗਾ, ਪਹਿਲਾਂ ਪ੍ਰੀਤ ਨੂੰ ਚੁੱਪ ਕਰਵਾਓ। ਜਿਵੇਂ ਜਿਵੇਂ ਪ੍ਰੀਤ ਨੂੰ ਚੁੱਪ ਕਰਵਾ ਰਹੇ ਸੀ, ਉਵੇਂ ਉਵੇਂ ਪ੍ਰੀਤ ਬਹੁਤ ਜ਼ਿਆਦਾ ਰੋਣ ਲੱਗ ਰਹੀ ਸੀ। ਕਿਵੇਂ ਨਾ ਕਿਵੇਂ ਕਰਕੇ ਰਾਜਵੀਰ ਤੇ ਉਸਦੀ ਤਾਈ ਪ੍ਰੀਤ ਨੂੰ ਚੁੱਪ ਕਰਵਾਉਂਦੇ ਨੇ। ਫਿਰ ਪ੍ਰੀਤ ਦੀ ਤਾਈ ਰਾਜਵੀਰ ਨੂੰ ਦੱਸਦੀ ਹੈ ਕਿ ਤੇਰੇ ਜਾਣ ਤੋਂ ਬਾਅਦ ਇਹ ਬਹੁਤ ਜ਼ਿਆਦਾ ਦੁਖੀ ਹੋਈ, ਇਹ ਹਮੇਸ਼ਾ ਰੋਂਦੀ ਰਹਿੰਦੀ ਹੈ ਤੇ ਇਸਨੇ ਦੁਬਾਰੇ ਵਿਆਹ ਵੀ ਨਹੀਂ ਕਰਵਾਇਆ ਤੇ ਇਸਨੇ ਜੋ ਮਾਂਗ ਵਿੱਚ ਸੰਧੂਰ ਲਾ ਰੱਖਿਆ ਉਹ ਤੇਰੇ ਨਾਮ ਦਾ ਹੈ। ਇਹ ਕਹਿੰਦੀ ਹੈ ਕਿ ਮੈਂ ਸੰਧੂਰ ਉਦੋਂ ਤੱਕ ਨਹੀਂ ਲਾਵਾਂਗੀ ਜਦੋਂ ਤੱਕ ਮੇਰੇ ਘਰ ਵਾਲਾ ਜਿਉਂਦਾ ਹੈ। ਜਦੋਂ ਉਹ ਗੁਜ਼ਰ ਗਿਆ, ਉਸ ਤੋਂ ਬਾਅਦ ਮੈਂ ਸੰਧੂਰ ਲਾਉਣਾ ਬੰਦ ਕਰ ਦੇਵਾਂਗੀ। ਇਸ ਨੂੰ ਅਸੀਂ ਬਹੁਤ ਸਮਝਾਇਆ ਦੂਜਾ ਵਿਆਹ ਕਰਨ ਵਾਸਤੇ, ਪਰ ਇਹ ਨਹੀਂ ਮੰਨਦੀ, ਇਹ ਤੇਰੀਆਂ ਯਾਦਾਂ 'ਚ ਜਿਉਂ ਰਹੀ ਹੈ। ਰਾਜਵੀਰ ਨੂੰ ਇਹ ਸੁਣ ਕੇ ਬਹੁਤ ਜ਼ਿਆਦਾ ਦੁੱਖ ਹੁੰਦਾ। ਉਸ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਜਾਂਦੇ ਨੇ ਤੇ ਉਹ ਭੱਜ ਕੇ ਪ੍ਰੀਤ ਨੂੰ ਆਪਣੇ ਗਲ ਨਾਲ ਲਾ ਲੈਂਦਾ। ਹੁਣ ਪਿੰਡ ਵਿੱਚ ਇੱਦਾਂ ਦਾ ਮਾਹੌਲ ਨਹੀਂ ਹੁੰਦਾ, ਤਾਂ ਕਰਕੇ ਦੂਜੀਆਂ ਕੁੜੀਆਂ ਤੇ ਔਰਤਾਂ ਹੱਸਣ ਲੱਗ ਜਾਂਦੀਆਂ ਨੇ, ਇਹ ਕੀ ਕਰ ਰਹੇ ਆ? ਤੇ ਫਿਰ ਉਸਦੀ ਤਾਈ ਕਹਿੰਦੀ ਹੈ ਕਿ ਤੁਸੀਂ ਆਹ ਕੀ ਕਰ ਰਹੇ ਹੋ? ਤਾਂ ਫਿਰ ਇੱਕੋ ਦਮ ਸੰਗ ਕੇ ਰਾਜਵੀਰ ਉਸ ਤੋਂ ਅਲੱਗ ਹੋ ਜਾਂਦਾ। ਉਸ ਤੋਂ ਬਾਅਦ ਪ੍ਰੀਤ, ਉਸਦੀ ਤਾਈ ਤੇ ਰਾਜਵੀਰ ਘਰ ਵਾਪਿਸ ਆ ਜਾਂਦੇ ਐ। ਘਰੇ ਜਦੋਂ ਸੱਸ ਸਹੁਰਾ ਰਾਜਵੀਰ ਨੂੰ ਦੇਖਦੇ ਨੇ ਤਾਂ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ, ਕਿਉਂਕਿ ਉਹਨਾਂ ਕੋਲੋਂ ਆਪਣੀ ਧੀ ਦਾ ਇਹ ਹਾਲ ਦੇਖਿਆ ਨਹੀਂ ਸੀ ਜਾਂਦਾ। ਰਾਜਵੀਰ ਫਿਰ ਸਭ ਨੂੰ ਦੱਸਦਾ ਕਿ ਮੈਨੂੰ ਮੇਰੇ ਘਰ ਵਾਲਿਆਂ ਨੇ ਭੜਕਾਇਆ ਸੀ, ਇਸ ਕਰਕੇ ਮੈਂ ਉਹਨਾਂ ਦੀਆਂ ਗੱਲਾਂ ਵਿੱਚ ਆ ਗਿਆ। ਸਾਰੀ ਮੇਰੀ ਗਲਤੀ ਹੈ, ਪ੍ਰੀਤ ਦਾ ਕੋਈ ਕਸੂਰ ਨਹੀਂ। ਮੈਂ ਹੀ ਪ੍ਰੀਤ ਨੂੰ ਤਲਾਕ ਦਿੱਤਾ ਸੀ। ਪ੍ਰੀਤ ਨੇ ਮੇਰੇ ਕਰਕੇ ਬਹੁਤ ਦੁੱਖ ਝੱਲੇ ਨੇ, ਪਰ ਅੱਜ ਤੋਂ ਬਾਅਦ ਮੈਂ ਪ੍ਰੀਤ ਨੂੰ ਕੋਈ ਦੁੱਖ ਨਹੀਂ ਦੇਵਾਂਗਾ। ਫਿਰ ਉਹ ਪ੍ਰੀਤ ਨੂੰ ਘਰੇ ਜਾਣ ਲਈ ਤਿਆਰ ਹੋਣ ਲਈ ਕਹਿ ਦਿੰਦਾ।
ਪਰ ਪ੍ਰੀਤ ਕਹਿੰਦੀ ਹੈ ਕਿ ਮੇਰੇ ਮਾਂ-ਪਿਓ ਇੱਥੇ ਇਕੱਲੇ ਨੇ ਤੇ ਮੈਂ ਇਹਨਾਂ ਦੀ ਸੇਵਾ ਕਰਨੀ ਹੈ, ਹੁਣ ਇਹਨਾਂ ਨੂੰ ਸੰਭਾਲਣ ਵਾਲਾ ਕੋਈ ਨਹੀਂ। ਤਾਂ ਫਿਰ ਉਹਨਾਂ ਨੂੰ ਰਾਜਵੀਰ ਕਹਿੰਦਾ ਹੈ ਕਿ ਮੈਂ ਉੱਥੇ ਇੱਕ ਵਧੀਆ ਘਰ ਪਾ ਲਿਆ, ਉੱਥੇ ਤੇਰੇ ਮਾਂ-ਪਿਓ ਤੇ ਆਪਾਂ ਇਕੱਠੇ ਹੀ ਰਹਾਂਗੇ, ਤੂੰ ਆਪਣੇ ਮੰਮੀ ਪਾਪਾ ਨੂੰ ਵੀ ਤਿਆਰ ਕਰ ਲੈ। ਉਸ ਤੋਂ ਬਾਅਦ ਉਸਦੇ ਮਾਂ-ਬਾਪ ਤੇ ਪ੍ਰੀਤ ਤਿਆਰ ਹੋ ਕੇ ਸਾਰੇ ਜਣੇ ਰਾਜਵੀਰ ਨਾਲ ਉਸਦੇ ਘਰ ਆ ਜਾਂਦੇ ਨੇ ਤੇ ਉੱਥੇ ਵਧੀਆ ਜ਼ਿੰਦਗੀ ਬਤੀਤ ਕਰਨ ਲੱਗ ਜਾਂਦੇ ਨੇ। ਜਿਵੇਂ ਹੀ ਇਹ ਗੱਲ ਰਾਜਵੀਰ ਦੇ ਘਰਦਿਆਂ ਨੂੰ ਪਤਾ ਲੱਗਦੀ ਹੈ, ਉਸਦੇ ਭਰਾ ਭਾਬੀ ਨੂੰ ਪਤਾ ਲੱਗਦੀ ਹੈ, ਤਾਂ ਫਿਰ ਉਸਦੇ ਭਰਾ ਤੇ ਭਰਜਾਈ ਰਾਜਵੀਰ ਨੂੰ ਫਿਰ ਤੋਂ ਉਂਗਲਾਂ ਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਪਰ ਰਾਜਵੀਰ ਹੁਣ ਸਭ ਕੁਝ ਸਮਝ ਚੁੱਕਿਆ ਸੀ, ਇਸ ਕਰਕੇ ਉਹ ਉਹਨਾਂ ਨੂੰ ਕਹਿ ਦਿੰਦਾ ਕਿ ਤੁਸੀਂ ਆਪਣੇ ਘਰ ਰਹੋ, ਤੁਹਾਨੂੰ ਮੇਰੇ ਘਰ ਨਾਲ ਕੋਈ ਮਤਲਬ ਨਹੀਂ, ਮੈਂ ਕਿਵੇਂ ਵੀ ਰਹਾਂ। ਉਸ ਤੋਂ ਬਾਅਦ ਉਸਦੇ ਭਰਾ ਭਰਜਾਈ ਵੀ ਸਮਝ ਗਏ ਸੀ ਕਿ ਰਾਜਵੀਰ ਹੁਣ ਆਪਣੀਆਂ ਗੱਲਾਂ ਵਿੱਚ ਆਉਣ ਵਾਲਾ ਨਹੀਂ। ਰਾਜਵੀਰ, ਪ੍ਰੀਤ ਤੇ ਪ੍ਰੀਤ ਦੇ ਮਾਂ-ਬਾਪ ਉਸ ਘਰ ਵਿੱਚ ਰਾਜੀ ਖੁਸ਼ੀ ਰਹਿਣ ਲੱਗ ਜਾਂਦੇ ਨੇ। ਤਾਂ ਦੋਸਤੋ, ਇਸ ਕਹਾਣੀ ਨੂੰ ਸੁਣਾਉਣ ਦਾ ਮਕਸਦ ਕਿਸੇ ਨੂੰ ਦੁਖੀ ਜਾਂ ਪਰੇਸ਼ਾਨ ਕਰਨਾ ਨਹੀਂ। ਇਹ ਕਹਾਣੀ ਦੱਸਦੀ ਹੈ ਕਿ ਸਾਡੇ ਰਿਸ਼ਤਿਆਂ ਵਿੱਚ ਛੋਟੀਆਂ-ਛੋਟੀਆਂ ਗਲਤਫਹਿਮੀਆਂ ਜਾਂ ਫਿਰ ਕੋਈ ਤੀਜਾ ਬੰਦਾ ਆ ਕੇ ਸਾਡੇ ਰਿਸ਼ਤੇ ਖਰਾਬ ਕਰਦਾ ਹੈ ਤੇ ਇਸ ਤੋਂ ਪਹਿਲਾਂ ਸਾਡੇ ਰਿਸ਼ਤੇ ਜ਼ਿਆਦਾ ਖਰਾਬ ਹੋਣ, ਉਹਨਾਂ ਨੂੰ ਸੁਧਾਰ ਲੈਣਾ ਚਾਹੀਦਾ ਹੈ। ਛੋਟੀਆਂ-ਛੋਟੀਆਂ ਗਲਤਫਹਿਮੀਆਂ ਨੂੰ ਦੂਰ ਕਰ ਲੈਣਾ ਚਾਹੀਦਾ ਹੈ ਤੇ ਆਪਣੇ ਰਿਸ਼ਤਿਆਂ ਵਿੱਚ ਕਿਸੇ ਤੀਜੇ ਬੰਦੇ ਨੂੰ ਨਹੀਂ ਆਉਣ ਦੇਣਾ ਚਾਹੀਦਾ ਤੇ ਨਾ ਹੀ ਤੀਜੇ ਦੀ ਗੱਲ ਸੁਣਨੀ ਚਾਹੀਦੀ ਹੈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।